Peera Fakira Di Nagri channel ਤੇ ਅੱਜ ਇੱਕ ਬੜੀ ਕਮਾਲ ਦੀ ਵੀਡੀਓ ਲੈ ਕੇ ਹਾਜ਼ਰ ਹੋਏ ਹਾਂ। ਅਗਰ ਕਿਸੇ ਨੂੰ ਮਸਾਣ ਪਾਏ ਹੋਣ ਜਾਂ ਕਹਿ ਦਿੰਦੇ ਕਿ ਕਿਸੇ ਨੂੰ ਮਸਾਣ ਖਲਾਏ ਹੋਏ ਆ, ਕਿਸੇ ਨੂੰ ਮਸਾਣ ਖਲਾਏ ਹੋਣ ਤਾਂ ਉਹ ਇਨਸਾਨ, ਉਹ ਬੱਚਾ ਹੋਵੇ, ਉਹ ਔਰਤ ਹੋਵੇ, ਤਾਂ ਉਹ ਬਿਮਾਰ ਰਹਿਣ ਲੱਗ ਪੈਂਦਾ। ਬਿਮਾਰੀ ਕੀ ਹੁੰਦੀ ਆ? ਜੇਕਰ ਔਰਤ ਨੂੰ ਮਸਾਣ ਖਲਾਏ ਹੋਣ ਤਾਂ ਉਹ ਦਿਨੋਂ ਦਿਨ ਬਿਮਾਰ ਰਹਿੰਦੀ ਆ, ਉਸ ਦੀ ਕੁੱਖ 'ਤੇ ਵੀ ਅਸਰ ਪੈਂਦਾ ਹੈ। ਕੁੱਖ 'ਤੇ ਇੱਦਾਂ ਦਾ ਅਸਰ ਪੈਂਦਾ ਕਿ ਬੱਚਾ ਨਹੀਂ ਪੈਦਾ ਹੁੰਦਾ। ਜੇ ਕਿ ਗਰਭ ਦੇ ਵਿੱਚ ਬੱਚਾ ਬਣ ਵੀ ਜਾਵੇ ਤਾਂ ਫਿਰ ਉਹ ਬੱਚਾ, ਔਰਤ ਦੋ ਤਿੰਨ ਮਹੀਨੇ ਬਾਅਦ ਬਿਮਾਰ ਹੋ ਕੇ ਬੱਚਾ ਗਿਰ ਜਾਂਦਾ ਹੈ, ਬੱਚਾ ਖਰਾਬ ਹੋ ਜਾਂਦਾ ਹੈ। ਔਰ ਜੇਕਰ ਕਿਸੇ ਬੱਚੇ ਨੂੰ ਮਸਾਣ ਖਲਾਏ ਜਾਣ ਤਾਂ ਉਹ ਬੱਚਾ ਦਿਨ ਪਰ ਦਿਨ ਸੁੱਕਦਾ ਜਾਂਦਾ ਹੈ। ਉਹਦੇ ਲਈ ਕੋਈ ਵੀ ਦਵਾਈ ਦਾਰੂ ਕੰਮ ਨਹੀਂ ਕਰਦਾ। ਕਿਸੇ ਵੀ ਵੈਦ, ਹਕੀਮ, ਚੇਲੇ ਦੇ ਕੋਲੋਂ ਜਾਂ ਦਵਾਈ ਦਾਰੂ ਜਾਂ ਝਾੜ ਫੂਕ ਕਰਾਉਂਦੇ ਹਾਂ ਤਾਂ ਜਿਹਨੂੰ ਭੇਦ ਹੋਵੇਗਾ, ਪਤਾ ਹੋਵੇਗਾ, ਜਿਹਨੇ ਇਹ ਸਿੱਧ ਕੀਤਾ ਹੋਵੇਗਾ ਮੰਤਰ, ਤਾਂ ਉਹੀ ਇਹਦਾ ਇਲਾਜ ਕਰ ਸਕਦਾ, ਨਹੀਂ ਤਾਂ ਇਸ ਦਾ ਇਲਾਜ ਕਰਨਾ ਜਾਂ ਕਰਵਾਉਣਾ ਬੜਾ ਔਖਾ ਹੈ। ਕਿਸੇ ਨੂੰ ਵੀ ਮਸਾਣ ਖਲਾਏ ਹੋਣ, ਮਸਾਣ ਕਈ ਤਰ੍ਹਾਂ ਲੋਕ ਖਿਲਾ ਦਿੰਦੇ ਨੇ, ਇਹ ਨਹੀਂ ਹੁੰਦਾ ਕਿ ਇਕੱਲੀਆਂ ਹੱਡੀਆਂ ਖਿਲਾ ਦਿੱਤੀਆਂ, ਕਈ ਤਰੀਕੇ ਦੇ ਨਾਲ ਕਈ ਲੋਕ ਫੜ ਕੇ ਕੁਛ ਵੀ ਖਿਲਾ ਸਕਦੇ ਨੇ, ਖੀਰ ਖਿਲਾ ਦਿੱਤੀ ਫੜ ਕੇ, ਜਾਂ ਪਤਾਸੇ ਦੇ ਦਿੱਤੇ, ਰੋਟੀ ਖਿਲਾ ਦਿੱਤੀ, ਕੋਈ ਹੋਰ ਚੀਜ਼ ਖਿਲਾ ਦਿੱਤੀ, ਤਾਂ ਇਹਨਾਂ ਨੂੰ ਵੀ ਮਸਾਣ ਕਹਿ ਦਿੰਦੇ ਨੇ ਕਿ ਮਸਾਣ ਖਲਾਏ ਹੋਏ ਨੇ। ਲੇਕਿਨ ਇਹਦਾ ਇਲਾਜ ਬੜਾ ਔਖਾ ਹੁੰਦਾ। ਉਹੀ ਇਲਾਜ ਕਰ ਸਕਦਾ ਕਿ ਜਿਨ੍ਹਾਂ ਨੂੰ ਇਸ ਗੱਲ ਦਾ ਭੇਦ ਹੋਵੇ, ਜਿਨ੍ਹਾਂ ਨੇ ਇਸ ਜੋ ਕਿ ਮਸਾਣ ਕਿਸੇ ਨੂੰ ਖਿਲਾਏ ਹੋਆ, ਉਹਦਾ ਇਲਾਜ ਉਹੀ ਕਰ ਸਕਦਾ ਜਿਸ ਨੇ ਇਸ ਦੀ ਵਿਧੀ ਕੀਤੀ ਹੋਵੇ, ਜਿਹਨੂੰ ਪਤਾ ਹੋਵੇ ਕਿ ਇਹ ਇਲਾਜ ਕੈਸੇ ਹੋਣਾ ਹੈ। ਸੋ ਦੋਸਤੋ, ਇਸ ਮੰਤਰ ਨੂੰ ਸਿੱਧ ਕਰਨੇ ਦੀ ਪਹਿਲਾਂ ਆਪਾਂ ਵਿਧੀ ਸਮਝਣੀ ਹੈ। ਇਹਦੇ ਲਈ ਬਹੁਤ ਜ਼ਿਆਦਾ ਮੁਸ਼ਕਲ ਨਹੀਂ। ਆਪਾਂ ਇਸ ਮੰਤਰ ਨੂੰ ਸਿੱਧ ਕਰਨੇ ਦੇ ਲਈ ਆਪਣੇ ਘਰ ਦੇ ਵਿੱਚ ਵੀ ਕਿਸੇ ਅਲੱਗ ਕਮਰੇ ਦੇ ਵਿੱਚ ਇਸ ਮੰਤਰ ਨੂੰ ਸਿੱਧ ਕਰ ਸਕਦੇ ਹਾਂ। ਲੇਕਿਨ ਇਹਦੇ ਲਈ ਟਾਈਮ ਜੋ ਹੈ ਘੱਟ ਤੋਂ ਘੱਟ ਇੱਕੀ ਦਿਨ ਜਾਂ ਇਕਤਾਲੀ ਦਿਨ।
ਕਿਉਂਕਿ ਇਸ ਮੰਤਰ ਦਾ ਜਿੰਨਾ ਵੀ ਜਾਪ ਕਰੋਗੇ ਤਾਂ ਤੁਹਾਨੂੰ ਉਨਾ ਹੀ ਇਹਦਾ ਫਲ ਮਿਲੇਗਾ। ਲੇਕਿਨ ਇਹਦੇ ਲਈ ਬੰਦਿਸ਼ ਇਹ ਆ ਕਿ ਇਕਤਾਲੀ ਦਿਨ ਜੇ ਕਰੋਗੇ ਤਾਂ ਉਹਦਾ ਜ਼ਿਆਦਾ ਫਲ ਪ੍ਰਾਪਤ ਹੋਵੇਗਾ, ਔਰ ਇੱਕੀ ਦਿਨ ਕਰੋਗੇ ਤਾਂ ਜਿੰਨਾ ਵੀ ਜਾਪ ਕਰਨਾ ਫਲ ਉਨਾ ਹੀ ਮਿਲਣਾ ਹੈ। ਸੋ ਦੋਸਤੋ, ਜਿਨ੍ਹਾਂ ਨੇ ਵੀ ਇਹਦਾ ਜਾਪ ਕਰਨਾ ਹੋਵੇ, ਇਕਾਂਤ ਕਮਰੇ ਦੇ ਵਿੱਚ ਇਕਤਾਲੀ ਦਿਨ ਹੀ ਬਿਲਕੁਲ ਸਾਫ਼ ਪਾਕ ਰਹਿ ਕੇ ਇਸ ਮੰਤਰ ਦਾ ਜਾਪ ਕਰਨਾ ਹੈ ਔਰ ਇਕਤਾਲੀ ਦਿਨ ਹੀ ਬ੍ਰਹਮਚਾਰੀ ਰਹਿਣਾ ਹੈ। ਕਿਸੇ ਤਰ੍ਹਾਂ ਦਾ ਨਸ਼ਾ ਵਗੈਰਾ ਨਹੀਂ ਕਰਨਾ। ਔਰ ਇਸ ਮੰਤਰ ਨੂੰ ਸਿੱਧ ਕਰਨੇ ਦੇ ਲਈ ਦੋਸਤੋ ਸਿਰਫ ਅਗਰਬੱਤੀ ਲਗਾ ਕੇ ਕੋਲ ਜਲ ਦਾ ਲੋਟਾ ਰੱਖਣਾ, ਸਧਾਰਨ ਆਸਣ 'ਤੇ ਬੈਠ ਕੇ ਕਰ ਸਕਦੇ ਹਾਂ ਔਰ ਇਹਦੀ ਬੰਦਿਸ਼ ਕੋਈ ਨਹੀਂ। ਕਿਸੇ ਵੀ ਮਾਲਾ 'ਤੇ ਰੋਜ਼ਾਨਾ ਇੱਕ ਮਾਲਾ ਘੱਟ ਤੋਂ ਘੱਟ ਹੋਣੀ ਜ਼ਰੂਰੀ ਆ, ਉਸ ਤੋਂ ਘੱਟ ਤਾਂ ਕੀ ਕਰਨਾ। ਲੇਕਿਨ ਇਹਦਾ ਟਾਈਮ ਹੈ ਰਾਤ ਦੇ ਦਸ ਵਜੇ ਤੋਂ ਬਾਅਦ, ਜਦ ਮਰਜ਼ੀ ਬੈਠ ਕੇ ਕਰ ਸਕਦੇ ਹਾਂ। ਰਾਤ ਦੇ ਦਸ ਵਜੇ ਤੋਂ ਬਾਅਦ ਜਿਸ ਟਾਈਮ ਪਹਿਲੇ ਦਿਨ ਤੋਂ ਕੀਤਾ ਸ਼ੁਰੂ, ਉਸੇ ਹੀ ਦਿਨ ਤੋਂ ਰੋਜ਼ਾਨਾ ਪਾਠ ਕਰਨਾ ਹੈ। ਪਾਠ ਕਰਦਿਆਂ ਕਰਦਿਆਂ ਤੁਸੀਂ ਹੌਲੀ ਹੌਲੀ ਸਫਲ ਜ਼ਰੂਰ ਹੋਵੋਗੇ। ਜਿੰਨੇ ਦਿਨ ਵੀ ਇਕਤਾਲੀ ਦਿਨ ਜਾਂ ਇੱਕੀ ਦਿਨ, ਜੇ ਇੱਕੀ ਦਿਨ ਦਾ ਸ਼ੁਰੂ ਕੀਤਾ ਤਾਂ ਇੱਕੀ ਦਿਨ ਹੀ ਕਰਨਾ, ਜੇ ਇਕਤਾਲੀ ਦਿਨ ਦਾ ਸ਼ੁਰੂ ਕੀਤਾ ਤਾਂ ਇਕਤਾਲੀ ਦਿਨ ਹੀ ਕਰਨਾ। ਪੂਰਬ ਦਿਸ਼ਾ ਦੇ ਵੱਲ ਮੂੰਹ ਕਰਕੇ ਇਹ ਜਾਪ ਤੁਸੀਂ ਰੋਜ਼ਾਨਾ ਕਰਦੇ ਰਹਿਣਾ ਹੈ। ਸੋ ਦੋਸਤੋ, ਇਹਦੇ ਨਾਲ ਫਿਰ ਜਿਸ ਵੇਲੇ ਤੁਹਾਡਾ ਮੰਤਰ ਸਿੱਧ ਹੋ ਗਿਆ, ਤੁਸੀਂ ਮਰੀਜ਼ ਤੁਹਾਡੇ ਕੋਲ ਕੋਈ ਆਉਂਦਾ ਉਹਦਾ ਝਾੜਾ ਕਰ ਸਕਦੇ ਆ ਮੋਰ ਪੰਖਾਂ ਦੇ ਨਾਲ। ਤੁਸੀਂ ਇਕਤਾਲੀ ਦਿਨ ਲਈ ਉਸ ਮਰੀਜ਼ ਨੂੰ ਜਲ ਬਣਾ ਕੇ ਵੀ ਦੇ ਸਕਦੇ ਇਸ ਮੰਤਰ ਨੂੰ ਪੜ੍ਹ ਕੇ। ਇਕਤਾਲੀ ਦਿਨ ਰੋਜ਼ਾਨਾ ਸਵੇਰੇ ਸ਼ਾਮ ਉਹ ਤੁਹਾਡਾ ਜਲ ਦਿੱਤਾ ਹੋਇਆ ਮਰੀਜ਼ ਨੂੰ ਪਿਲਾਉਂਦੇ ਜਾਓ, ਹੱਥ ਹੌਲਾ ਕਰਦੇ ਜਾਓ, ਤਾਂ ਹੌਲੀ ਹੌਲੀ ਇਹਦਾ ਫਰਕ ਪੈਂਦਾ ਪੈਂਦਾ ਉਹ ਮਸਾਣਾ ਤੋਂ ਮੁਕਤ ਹੋ ਜਾਂਦਾ, ਉਹ ਤੰਦਰੁਸਤ ਹੌਲੀ ਹੌਲੀ ਹੁੰਦਾ ਹੁੰਦਾ ਬਿਲਕੁਲ ਤੰਦਰੁਸਤ ਹੋ ਜਾਂਦਾ। ਸੋ ਦੋਸਤੋ, ਹੁਣ ਉਸ ਮੰਤਰ ਵੱਲ ਚੱਲੀਏ ਜੋ ਕਿ ਖਲਾਏ ਹੋਏ ਮਸਾਣਾ ਤੋਂ ਮੁਕਤੀ ਦਵਾਵੇਗਾ। ਸੋ ਦੋਸਤੋ, ਮੰਤਰ ਉਹ ਇਸ ਤਰ੍ਹਾਂ ਹੈ। ਸਫੀਦਾ ਮਸਾਣ ਗੁਰੂ ਗੋਰਖਨਾਥ ਕੀ ਆਣ, ਯਮ ਦੰਡ ਮਸਾਣ ਕਾਲ ਭੈਰੋਂ ਕੀ ਆਣ, ਸੂਕੀਆ ਮਸਾਣ ਲੂਨਾ ਚਮਾਰੀ ਕੀ ਆਣ, ਫੁੱਲੀਆ ਮਸਾਣ ਅੰਗੋਰੇ ਭੈਰੋਂ ਕੀ ਆਣ। ਹਲਦੀਆ ਮਸਾਣ ਕੰਗੋਰਾ ਭੈਰੋਂ ਕੀ ਆਣ। ਪੀਲੀਆ ਮਸਾਣ ਦਿੱਲੀ ਕੀ ਜੋਗਨੀ ਕੀ ਆਣ। ਕਮੋਦੀਆ ਮਸਾਣ ਕਾਲਕਾਂ ਕੀ ਆਣ। ਕਿਕਰੀਆ ਮਸਾਣ ਰਾਮਚੰਦਰ ਕੀ ਆਣ। ਮਿਚ ਮਿਚੀਆ ਮਸਾਣ ਸ਼ਿਵ ਸ਼ੰਕਰ ਕੀ ਆਣ। ਤਿਲ ਤਿਲੀਆ ਮਸਾਣ ਪੀਰ ਮੁਹੰਮਦਾ ਕੀ ਆਣ। ਦੋਸਤੋ, ਇਹ ਮਸਾਣ ਦਾ ਮੰਤਰ ਹੈ। ਇਸ ਦੀ ਵਿਧੀ ਮੈਂ ਤੁਹਾਨੂੰ ਪਹਿਲਾਂ ਦੱਸ ਚੁੱਕਾ ਹਾਂ। ਵਿਧੀ ਦੇ ਅਨੁਸਾਰ ਜਿਹੜੇ ਵੀ ਲੋਕ ਇਹਨੂੰ ਸਿੱਧ ਕਰਨਗੇ ਤਾਂ ਸਫਲ ਜ਼ਰੂਰ ਹੋਣਗੇ। ਸੋ ਦੋਸਤੋ, ਇਸ ਚੈਨਲ ਤੇ ਮੇਰੇ ਸਤਿਕਾਰਯੋਗ ਵੀਰ ਜਿਹੜੇ ਨਵੇਂ ਆ, ਉਹਨਾਂ ਨੂੰ ਬੇਨਤੀ ਕਿ ਇਸ ਚੈਨਲ ਨੂੰ ਸਬਸਕ੍ਰਾਈਬ ਕਰਨਾ, ਵੀਡੀਓ ਲਾਈਕ ਕਰਨੀ ਹੈ, ਕਮੈਂਟ ਬਾਕਸ ਦੇ ਵਿੱਚ ਜੈ ਪੀਰਾਂ ਦੀ ਜ਼ਰੂਰ ਲਿਖਣਾ। ਜਲਦ ਹੀ ਕਿਸੇ ਨਵੇਂ ਕਲਮੇ, ਮੰਤਰ, ਪਾਠ ਢਾਲੇ ਦੇ ਨਾਲ ਹਾਜ਼ਰ ਹੋਵਾਂਗੇ। ਸੋ ਜਦ ਤੱਕ ਲਈ ਜੈ ਪੀਰਾਂ।